ਇੱਕ ਪਾਰਟੀ ਟਿਕਟ ਨਾ ਦੇਵੇ ਤਾਂ ਲੋਕ ਉਹਦੀ ਛਾਲ ਮਾਰ ਕੇ ਗੁੜੁੰਮ ਦੇਣੇ ਦੂਜੀ ਪਾਰਟੀ 'ਚ ਵਗ ਜਾਂਦੇ। ਇਹ ਲੋਕਾਂ ਦਾ ਭਲਾ ਕੀ ਕਰ ਲੈਣਗੇ? ਇਹ ਜਿਹੇ ਚਾਹੀਦੀ ਆ, ਚੌਧਰ ਚਾਹੀਦੀ ਆ, ਗੱਡੀਆਂ ਚਾਹੀਦੀਆਂ ਨੇ, 10 ਗਨਮੈਨ ਚਾਹੀਦੇ ਨੇ ਇਹਨਾਂ ਨੂੰ।
ਹਾਂ, ਚੌਧਰ ਚਾਹੀਦੀ ਆ, ਪੈਸਾ ਚਾਹੀਦਾ,
ਇਹੀ ਭਗਵੰਤ ਮਾਨ ਜਦੋਂ ਆਪਣੀ ਪਿੱਪਲ ਪਾਰਟੀ 'ਚ ਹੁੰਦਾ ਸੀ, ਜਦੋਂ ਇਹ ਐਮਪੀ ਸੰਗਰੂਰ ਤੋਂ ਬਣਿਆ ਝਾੜੂ ਦੀ ਪਾਰਟੀ 'ਚੋਂ, ਇਹ dimmpy ਨੂੰ ਕਹਿੰਦਾ ਹੁੰਦਾ ਸੀ ਤੇਰੀਆਂ ਬੱਸਾਂ ਬੰਦ ਕਰਾ ਦਾਂਗੇ ਤੇ ਤੂੰ ਫਲਾਨਾ ਕੁਝ ਕਰਾ ਦਾਂਗੇ। ਕੱਲ ਉਹਨੂੰ ਸਟੇਜ ਤੇ ਜੱਫੀਆਂ ਪਾਈ ਜਾਂਦਾ ਸੀ।
ਬਸ ਇਹ ਤਾਂ ਹੀ ਹੁੰਦਾ। Harinder, ਰਾਜਨੀਤੀ ਯਾਰ ਬੜੀ ਕੁੱਤੀ ਸਾਹ ਆ ਯਾਰ।
ਉਹ ਹੈਰੀ, ਉਹ ਤਾਂ ਹੈ ਹੀ ਆ ਕੁੱਤੀ ਸ਼ਾਇਦ ਤਾਂ ਯਾਰ।
ਹਾਂ, ਅੱਛਾ
ਇਹ ਤਾਂ ਰਾਜਨੀਤੀ ਤਾਂ ਸਕੇ ਪਿਓ ਪੁੱਤ ਦੀ ਨਹੀਂ ਹੋਈ ਜਿਹੜੀ ਜਦੋਂ ਆਪਾਂ ਕੁਰਸੀ ਲੈਣ ਲਈ ਵੜ ਗਏ, ਤੂੰ ਕਹੇਂਗਾ ਇਹ ਕੁਰਸੀ ਤੇ ਮੈਂ ਬਹਿਣਾ, ਪਿਓ ਕਹੂਗਾ ਮੈਂ ਬਹਿਣਾ, ਪੁੱਤ ਕਹੂਗਾ ਮੈਂ ਬਹਿਣਾ।
ਅੱਛਾ, ਠੀਕ ਹੈ, ਹਾਂ, ਪੁੱਤ ਕਹੂ ਮੈਂ ਬਹਿਣਾ।
ਵੀ ਇਹ ਰਾਜਨੀਤੀ ਕਿਸੇ ਦੀ ਹੋਈ ਨਹੀਂ।
ਮੰਨ ਕੇ ਚੱਲ ਵੀ ਰਾਜਨੀਤੀ ਪਿਓ ਪੁੱਤ ਦੀ ਵੀ ਨਹੀਂ ਹੈਗੀ, ਹੋਰ ਤਾਂ ਬਗਾਨਾ ਦਾ ਕਿਹਦਾ ਕੀ ਲੱਗਦਾ ਹੈ ਨਾ।
ਹਾਂ, ਹੁਣ ਤੂੰ
ਹਾਂ ਹਾਂ, ਬੜੀ ਕੁੱਤੀ ਸਹਿ ਆ।
ਹਾਂ, ਜਿਵੇਂ ਹੁਣ ਆਪਾਂ ਟਾਈਟਲ ਦਿੱਤਾ ਰਾਜਨੀਤੀ ਬੜੀ ਕੁੱਤੀ ਸਹਿ ਆ, ਹੁਣ ਸਾਰੇ ਸਮਝ ਵੀ ਜਾਣਗੇ ਵੀ ਗਿੱਦੜਬਾਹੇ ਕੀ ਚੱਲ ਰਿਹਾ।
ਹਾਂ ਹਾਂ ਹਾਂ,
dimmpy ਢਿੱਲੋਂ ਦੀਪ ਬੱਸਾਂ ਦਾ ਮਾਲਕ ਭਗਵੰਤ ਮਾਨ ਦੀ ਪਾਰਟੀ 'ਚ ਵਗ ਗਿਆ, ਜਾਣੀ ਕਿ ਆਮ ਆਦਮੀ ਪਾਰਟੀ 'ਚ ਵਗ ਗਿਆ।
ਅੱਛਾ ਅੱਛਾ ਜੀ।
ਹਾਂ, ਹੁਣ ਤੂੰ ਦੇਖ ਲੈ ਲੋਕ ਯਾਰ, ਜੇ ਇੱਕ ਪਾਰਟੀ ਟਿਕਟ ਨਾ ਦੇਵੇ ਤਾਂ ਲੋਕ ਉਹਦੀ ਛਾਲ ਮਾਰ ਕੇ ਗੁੜੁੰਮ ਦੇਣੇ ਦੂਜੀ ਪਾਰਟੀ 'ਚ ਵਗ ਜਾਂਦੇ।
ਹਾਂ ਬਾਈ,
ਇਹ ਲੋਕਾਂ ਦਾ ਭਲਾ ਕੀ ਕਰ ਲੈਣਗੇ ਇਹ ਜਿਹੇ ਲੋਕ ਯਾਰ।
ਇੱਕ ਮਿੰਟ harinder, ਅੱਗੇ ਨਾ ਲੋਕ ਕਹਿੰਦੇ ਹੁੰਦੇ ਸੀ ਵੀ ਨੱਕ ਨਾ ਸਾਡਾ ਵੱਢਿਆ ਜਾਵੇ, ਹੁਣ ਤਾਂ ਨੱਕ ਵੱਢ ਕੇ ਪਹਿਲਾਂ ਹੀ ਜੇਬ 'ਚ ਪਾ ਕੇ ਤੁਰੇ ਫਿਰਦੇ ਆ ਵੀ ਕੋਈ ਨਹੀਂ ਜੀ, ਅੱਜ ਆਪਾਂ ਇੱਧਰ ਕੱਲ ਨੂੰ ਉੱਧਰ।
ਹਾਂ ਯਾਰ, ਮੇਰੀ ਗੱਲ ਸੁਣ, ਮੇਰੀ ਗੱਲ ਸੁਣ ਹਰੀ, ਜਿਹੜੇ ਲੋਕਾਂ ਨੂੰ ਆਪਦੇ ਗਿੱਦੜਬਾਹੇ ਦੇ ਪਰਿਵਾਰ ਹੀ ਹੋ ਜਾਂਦਾ, ਉਹਨਾਂ ਦਾ ਨਹੀਂ ਹੈਗਾ, ਉਹ ਲੋਕ ਆਪਣੀ ਪਾਰਟੀ ਦਾ ਨਹੀਂ ਹੈਗਾ, ਉਹ ਲੋਕਾਂ ਦਾ ਕੀ ਸਵਾਰਨਗੇ?
ਹਾਂ ਹਾਂ, ਪਰਿਵਾਰ ਹੀ ਹੋ ਜਾਂਦਾ। ਹਾਂ, ਉਹ ਲੋਕਾਂ ਦਾ ਕੀ, ਹਾਂ ਉਹ ਲੋਕਾਂ ਦਾ ਕੀ ਸਮਾਰ ਜੂ।
ਉਹਦੀ ਸੁਖਬੀਰ ਬਾਦਲ ਨਾਲ ਇਣਮਿਣ ਹੋ ਗਈ ਹੂ, ਟਿਕਟ ਦਾ ਰੌਲਾ ਹੂ, ਨਹੀਂ ਦਿੱਤੀ, ਚੱਲ ਭਗਵੰਤ ਮਾਨ ਦੀ ਪਾਰਟੀ 'ਚ। ਭਗਵੰਤ ਮਾਨ ਨਹੀਂ ਦਊ, ਚੱਲ ਕਾਂਗਰਸ 'ਚ। ਲੋਕਾਂ ਨੂੰ ਉਹਨਾਂ ਨੇ ਲੜਾ ਲੜਾ ਮਾਰ ਦੇਣਾ, ਆਪ ਕੁਰਸੀਆਂ ਦੇ ਭੁੱਖੇ ਨੇ।
ਵੀਰੇ ਇੱਕ ਮਿੰਟ, ਤੇਰੀ ਗੱਲ 'ਚ ਗੱਲ ਆ।
ਹਾਂ
ਇਹਨਾਂ ਨੂੰ ਕੋਈ ਆਪਦੇ, ਜਿਵੇਂ ਮੈਂ ਨਹੀਂ ਕਿਹਾ ਸ਼ੁਰੂ 'ਚ ਵੀ ਨੱਕ ਵੱਢ ਕੇ ਜੇਬ 'ਚ ਪਾ ਲਿਆ, ਇਹਨਾਂ ਨੂੰ ਨੱਕ ਦੀ ਨਹੀਂ, ਨੱਕ ਵੱਢਿਆ ਜਾਊ ਵੱਢਿਆ ਜਾਣ ਦੇ, ਪਰ ਮਣੀ ਚਾਹੀਦੀ ਆ।
ਹਾਂ ਹਾਂ ਹਾਂ, ਕੁਰਸੀ ਚਾਹੀਦੀ ਆ।
ਕੋਈ ਗੱਲ ਨਹੀਂ, ਜਿਵੇਂ ਡੱਡੂ ਨਹੀਂ ਟਬੂਸੀ ਮਾਰਦਾ ਦੂਜੇ ਪਾਸੇ ਦੂਜੇ ਪਾਸੇ ਹੋ ਜਾਂਦਾ, ਡੱਡੂ ਵਾਲਾ ਹਾਲ ਹੈ ਲੋਕਾਂ ਦਾ।
ਹਾਂ, ਕੁਰਸੀ ਚਾਹੀਦੀ ਆ, ਚੌਧਰ ਚਾਹੀਦੀ ਆ, ਗੱਡੀਆਂ ਚਾਹੀਦੀਆਂ ਨੇ, 10 ਗਨਮੈਨ ਚਾਹੀਦੇ ਨੇ, ਇਹਨਾਂ ਨੂੰ ਇਹ ਚੀਜ਼ਾਂ ਚਾਹੀਦੀਆਂ ਨੇ।
ਹਾਂ, ਚੌਧਰ ਚਾਹੀਦੀ ਆ, ਪੈਸਾ ਚਾਹੀਦਾ। ਹਾਂ ਹਾਂ, ਪੈਸਾ ਪੈਸਾ ਚਾਹੀਦਾ।
ਫੇਰ ਮੇਰੀ ਗੱਲ ਸੁਣ, ਵਿੱਚ ਕਹਿਣਗੇ ਵੀ ਤੂੰ ਬਾਦਲਾਂ ਦਾ ਚਮਚਾ ਤੂੰ। ਮੈਂ ਬਾਈ ਕਿਸੇ ਦਾ ਚਮਚਾ ਨਹੀਂ, ਆਪਾਂ ਇੱਕ ਸਟੈਂਡ ਤੇ ਖੜੇ ਆ।
ਹਾਂ ਹਾਂ
ਸਾਡਾ ਐਮਪੀ ਸਰਦਾਰ ਸਿਮਰਜੀਤ ਸਿੰਘ ਮਾਨ, ਉਹ ਵੀ ਇੱਕ ਥਾਂ ਤੇ ਖੜਾ।
ਹਾਂ, ਇੱਕ ਥਾਂ ਤੇ ਖੜਾ।
ਵਿੱਚ ਕਹਿੰਦੇ ਨੇ ਵੀ ਇਹ ਤਾਂ ਜੀ ਐਂ ਸਿੱਟਦਾ, ਉਹ ਤੁਹਾਡੀ ਪਾਰਟੀਆਂ ਵਾਂਗੂ ਉਹ ਪਾਰਟੀਆਂ ਤਾਂ ਨਹੀਂ ਬਦਲਦਾ ਹੈ, ਇੱਕ ਸਟੈਂਡ ਤੇ ਤਾਂ ਖੜਾ।
ਹਾਂ
ਬਾਕੀ ਉਹ ਬੰਦੇ ਨੇ ਯਾਰ ਕੁਛ ਕਰਿਆ ਵੀ ਆ ਹੈ, ਕੀ ਉਹਨੇ ਕਿੰਨੇ ਤਸੀਹੇ ਦਿੱਤੇ ਨੇ।
ਹਾਂ, ਨਹੀਂ ਠੀਕ ਆ ਗੱਲ ਬਹੁਤ ਬਾਈ।
ਹੁਣ ਯਾਰ ਇਹਨਾਂ ਦੇ ਦੇਖ ਲੈ, ਜੇ ਕਿਸੇ ਨੂੰ ਟਿਕਟ ਨਾ ਮਿਲੇ, ਪਹਿਲਾਂ ਗੋਲਡੀ ਲਾ ਲਾ, ਧੂਰੀ ਵਾਲਾ, ਉਹ ਦੇਖ ਲਓ ਗੋਲਡੀ ਜਦੋਂ ਉਹ ਬੁੜਾ ਆ ਕਿਹੜਾ ਸੀ ਵੀ ਅਸੀਂ ਗੋਲਡੀ ਦੀ ਬਹੂ ਮਗਰ ਬੁਲਟ ਲਾ ਲੈਂਦੇ, ਮੋਟਰਸਾਈਕਲ ਲਾ ਲੈਂਦੇ, ਗੱਡੀਆਂ ਲਾ ਲੈਂਦੇ।
ਅੱਛਾ।
ਜਦੋਂ ਉਹ ਗੋਲਡੀ ਹੁਣ ਝਾੜੂ ਚ ਆ ਗਿਆ, ਹੁਣ ਕਿਹਦੇ ਮਗਰ ਉਹ ਗੱਡੀਆਂ
ਹੁਣ ਕਿਹਦੇ ਮਗਰ ਲਾਓਗੇ? ਗੱਲ ਤਾਂ ਠੀਕ ਆ।
ਯਾਰ ਵੀ ਮਤਲਬ ਕਿ ਯਾਰ ਲੋਕ ਇਹਨਾਂ ਦਾ ਨਾ ਇਹਨਾਂ ਦਾ ਸਟੈਂਡ।
ਸਟੈਂਡ ਨਹੀਂ ਹੈਗਾ ਕੋਈ, ਹਜੇ harinder ਸਾਈਕਲ ਦੇ ਸਟੈਂਡ ਹੁੰਦਾ ਹੈ, ਬੰਦਿਆਂ ਦੇ ਕੋਈ ਸਟੈਂਡ ਨਹੀਂ ਹੈਗਾ ਇਹਨਾਂ ਲੋਕਾਂ ਦਾ।
ਉਹ ਹੁਣ ਯਾਰ ਲੋਕਾਂ ਨੂੰ, ਗਿੱਦੜਬਾਹੇ ਦੇ ਲੋਕਾਂ ਨੂੰ ਸੰਭਲ ਜਾਣਾ ਚਾਹੀਦਾ ਵੀ ਜਿਹੜੇ ਯਾਰ ਇਹ ਲੀਡਰ ਕੁਰਸੀ ਦੇ ਭੁੱਖੇ ਨੇ ਵੀ ਆਪਣਾ ਕੀ ਸਵਾਰਨਗੇ, ਹੈ।
ਆਪਣਾ ਕੀ ਸਮਾਰਨਗੇ।
ਹੁਣ ਤੂੰ ਮਨਪ੍ਰੀਤ ਬਾਦਲ ਲਾ ਲਾ, ਪਹਿਲਾਂ ਇਹਨੇ ਪਿੱਪਲ ਪਾਰਟੀ ਬਣਾਈ।
ਹਾਂ।
ਇਹੀ ਤੈਨੂੰ ਹੋਰ ਗੱਲ ਦੱਸਦਾ, ਇਹੀ ਭਗਵੰਤ ਮਾਨ ਜਦੋਂ ਆਪਣੀ ਪਿੱਪਲ ਪਾਰਟੀ 'ਚ ਹੁੰਦਾ ਸੀ, ਜਦੋਂ ਇਹ ਐਮਪੀ ਸੰਗਰੂਰ ਤੋਂ ਬਣਿਆ ਝਾੜੂ ਦੀ ਪਾਰਟੀ 'ਚੋਂ, ਇਹ dimmpy ਨੂੰ ਕਹਿੰਦਾ ਹੁੰਦਾ ਸੀ ਤੇਰੀਆਂ ਬੱਸਾਂ ਬੰਦ ਕਰਾ ਦਾਂਗੇ ਤੇ ਤੂੰ ਫਲਾਨਾ ਕੁਝ ਕਰਾ ਦਾਂਗੇ। ਕੱਲ ਉਹਨੂੰ ਸਟੇਜ ਤੇ ਜੱਫੀਆਂ ਪਾਈ ਜਾਂਦਾ ਸੀ।
ਬਸ ਇਹ ਤਾਂ ਹੀ ਹੁੰਦਾ ਬਾਈ ਕੰਮ।
ਲੋਕਾਂ ਨੇ ਭਗਵੰਤ ਮਾਨ ਨੂੰ ਵੋਟਾਂ ਪਤਾ ਕਿਉਂ ਪਾਈਆਂ ਸੀ? ਵੀ ਸਾਡਾ ਪੰਜਾਬ ਦਾ ਬੰਦਾ ਸਿੱਧਾ ਸਾਦਾ ਬੰਦਾ ਹੈਗਾ ਯਾਰ, ਵੀ ਵੋਟਾਂ ਪਾ ਕੇ ਉਹ ਬਣਾਤਾ ਮੁੱਖ ਮੰਤਰੀ।
ਆਪਾਂ ਕਿਉਂ ਕਿਹਾ ਵੀ ਇੱਕ ਮਿੰਟ।
ਪਰ ਇਹ ਵੀ ਕੀ ਲੱਛਣ ਕਰੀ ਜਾਂਦਾ ਯਾਰ, ਕੁਛ ਇਹ ਤੋਂ ਨਹੀਂ ਹੋਇਆ, ਕੱਖ ਨਹੀਂ ਹੋਇਆ ਯਾਰ ਇਹ ਤੋਂ, ਹੈਨਾ?
ਪਤਾ ਕੀ ਹੈਗਾ, ਜਿਵੇਂ ਮੰਨ ਕੇ ਚੱਲ ਵੀ ਲੋਕਾਂ ਨੂੰ ਹੁਣ ਸ਼ਰਮ ਮੰਨਣੀ ਚਾਹੀਦੀ ਆ ਵੀ ਕੱਲ ਉਹ ਪਾਰਟੀ ਸੀ, ਅੱਜ ਇੱਧਰ ਆ ਗਿਆ, ਵੀ ਇਹ ਬੰਦਾ ਕੀ ਕਰੂ ਜ਼ਰਾ।
ਹਾਂ, ਉਹ ਯਾਰ ਝਾੜੂ ਵਾਲੇ ਨਾਲ ਹੋਈ ਤਾਂ ਹੈਗੀ ਆ ਜਲੰਧਰ ਵਾਲਾ, ਪਹਿਲਾਂ ਇਹਨਾਂ ਕਿੰਨੀ, ਫੇਰ ਕਾਂਗਰਸ ਚ, ਹੁਣ ਬੀਜੇਪੀ ਚ।
ਲੈ ਦੱਸ, ਤੈਨੂੰ ਮੈਂ ਦੱਸਿਆ, ਤੈਨੂੰ ਮੈਂ ਦੱਸਿਆ harinder, ਟਿਕਟ ਵਾਸਤੇ।
ਤਿੰਨ ਪਾਰਟੀਆਂ ਬਦਲ ਗਈਆਂ ਸਿਰਫ ਕਾਹਦੇ ਵਾਸਤੇ? ਟਿਕਟ ਵਾਸਤੇ। ਮੇਰੀ ਗੱਲ ਤਾਂ ਹੋਰ ਆ, ਹੁਣ ਗਿੱਦੜਬਾਹੇ ਚ ਤੂੰ ਪੜਾਕੇ ਦੇਖੀ ਪੈਂਦੇ, ਉਧਰ ਦਾ ਰਾਜੇ ਵੜਿੰਗ ਦੇ ਘਰ ਵਾਲੀ ਆ, ਉਧਰੋਂ ਮਨਪ੍ਰੀਤ ਬਾਦਲ ਆ, ਇਧਰੋਂ ਝਾੜੂ ਕਿੰਨੂ dimmpy ਹੋਊਗਾ, ਬਾਦਲ ਕਿੰਨੀਓ ਸੁਖਬੀਰ ਸਿੰਘ ਬਾਦਲ ਉਤਰੂਗਾ।
ਰੌਲਾ ਕਾਹਦਾ ਚੌਧਰ ਦਾ? ਹਾਂ, ਅੱਛਾ, ਹਾਂ, ਅੱਛਾ,
ਮੈਂ ਲੋਕਾਂ ਨੂੰ ਗਿੱਦੜਬਾਹੇ ਦੇ ਨੂੰ ਅਪੀਲ ਕਰਦਾ, ਅੱਜ ਹੀ ਅਪੀਲ ਕਰਦਾ ਵੀ ਬਾਈ ਉੱਥੇ ਆਪਣਾ ਪ੍ਰਧਾਨ ਮੰਤਰੀ ਬਾਜੇਕੇ ਆ, ਡਿਬਰੂਗੜ੍ਹ ਦੀ ਜੇਲ੍ਹ 'ਚ ਬੈਠਾ ਨਾ ਯਾਰ, ਉਹਨੂੰ ਹੀ ਵੋਟ ਪਾ ਦਿਓ।
ਹਾਂ ਹਾਂ, ਉਹਨੂੰ ਹੀ ਪਾ ਦਿਓ। ਗੱਲ ਪੱਕੀ ਆ, ਬੰਦਾ ਬਾਹਰੇ ਤਾਂ ਆਜੂ, ਬੰਦਾ ਬਾਹਰੇ ਤਾਂ ਆਜੂ।
ਹੈਂ, ਅੱਗੇ ਆਪਾਂ ਅੰਮ੍ਰਿਤਪਾਲ ਨੂੰ ਜਿਤਾਤਾ। ਇਹਨਾਂ ਪਾਰਟੀਆਂ ਨੂੰ ਨਾ, ਚਾਰੇ ਪੰਜੇ ਪਾਰਟੀਆਂ ਨੂੰ ਇਹਨਾਂ ਦੀ ਅਕਲ ਟਿਕਾਣੇ ਆਜੂ ਵੀ ਅਸੀਂ ਕੰਮ ਕਰੀਏ, ਫੇਰ ਲੋਕ ਵੋਟਾਂ ਪਾਉਣਗੇ।
ਹਾਂ ਹਾਂ,
ਹੈਂ, ਇਹੀ ਗੱਲ ਮੈਂ ਅੱਜ ਹੀ ਹੱਥ ਜੋੜ ਕੇ ਕਹਿਣਾ ਵੀ ਬਾਈ ਜੇ ਮੰਤਰੀ ਬਾਜੇਕੇ ਵਾਲਾ ਖੜਾ ਹੁੰਦਾ ਯਾਰ, ਉਹਨੂੰ ਵੋਟ ਪਾ ਦਿਓ, ਹੋਰ ਕਿਸੇ ਨੂੰ ਨਾ ਪਾਇਓ।
ਉਹਨੂੰ ਵੋਟ ਪਾ ਦਿਓ। ਹਾਂ, ਨਾਲੇ ਪੁੰਨ ਨਾਲੇ ਫਲੀਆਂ,
ਹਾਂ, ਇਹਨਾਂ ਨੂੰ ਅਕਲ ਟਿਕਾਣੇ ਆਜੂ ਯਾਰ ਇਹਨਾਂ ਦੀ।
ਅਕਲ ਟਿਕਾਣੇ ਆਜੂ। ਹਾਂ,
ਹੋਰ ਮੱਛਰੇ ਫਿਰਦੇ ਨੇ ਵੀ ਇੱਕ ਪਾਰਟੀ 'ਚ ਅਸੀਂ ਦੂਜੀ ਪਾਰਟੀ 'ਚ ਵਗ ਜਾਂਦੇ ਆ, ਟਿਕਟ ਸਾਡੀ ਪੱਕੀ ਆ। ਹੁਣ ਜਿਹੜੇ ਲੋਕ ਉੱਥੇ ਝਾੜੂ ਦੇ ਵਰਕਰ ਹੋਰ ਵਿਚਾਰੇ ਚਿੱਤੜ ਘਸਾਉਂਦੇ ਸੀ, ਉਹਨਾਂ ਨੂੰ ਟਿਕਟ ਨਹੀਂ ਮਿਲਣੀ, dimmpy ਟਿਕਟ ਲੈ ਜੂ ਯਾਰ ਉੱਥੋਂ ਗਿੱਦੜਬਾਹੇ ਤੋਂ।
ਹਾਂ ਹਾਂ, ਡੈਪੂਟੀ, ਹਾਂ, ਲੈ ਜੂਗਾ ਬਾਈ, ਲੈ ਜੂਗਾ, ਕੋਈ ਗੱਲ ਝੂਠ ਨਹੀਂ ਹੈ।
ਹੈਂ, ਉਹ ਤਾਂ ਚਿੱਤੜ ਘਸਾਉਂਦੇ ਮਰ ਗਏ ਵਿਚਾਰੇ। ਵੀ ਮਤਲਬ ਕਿ ਯਾਰ ਜੇ ਤੇਰਾ politacal stand ਤਕੜਾ, ਤੂੰ ਦੂਜੀ ਪਾਰਟੀ ਜਾਣਾ, ਤੈਨੂੰ ਟਿਕਟ ਆ।
ਕੋਈ ਗੱਲ, ਹਾਂ ਹਾਂ ਹਾਂ
ਹੈਂ, ਹੁਣ ਤੂੰ ਇਹੀ ਗੱਲ, ਜੇ ਇਹੀ dimmpy BJP 'ਚ ਜਾਂਦਾ, ਮੈਨੂੰ ਤਾਂ ਲੱਗਦਾ ਕੋਈ ਮਿਨਿਸਟਰ ਬਣ ਜਾਂਦਾ ਇਹ।
ਹਾਂ,
ਵੀ ਮਤਲਬ ਕਿ ਇਹਨਾਂ ਨੂੰ ਯਾਰ ਪੈਸੇ ਦੀ ਭੁੱਖ ਆ, ਚੌਧਰ ਦੀ ਭੁੱਖ ਆ।
ਚੌਧਰ ਦੀ ਭੁੱਖ ਹੈ।
ਇਹਨਾਂ ਨੂੰ ਕੋਈ ਪਾਰਟੀ ਮਾਇਨੇ ਨਹੀਂ ਰੱਖਦੀ।
ਨਾ।
ਇਹੀ ਲੋਕ ਬੀਜੇਪੀ ਦਾ ਵਿਰੋਧ ਕਰਦੇ ਸੀ, ਇਹੀ ਵੱਡੀਆਂ ਪਾਰਟੀਆਂ ਵਾਲੇ, ਇਹੀ ਹੁਣ ਉਹਨਾਂ 'ਚ ਜਾਂਦੇ ਨੇ, ਉਹਨਾਂ ਦਾ ਖਾਂਦੇ ਨੇ। ਮੈਂ ਲੋਕਾਂ ਨੂੰ ਕਹਿਣਾ ਬਾਈ ਬਣ ਕੇ ਯਾਰ, ਆਪਾਂ ਦੇਖੋ, ਆਪਾਂ ਇਹਨਾਂ ਦੇ ਪਿੱਛੇ ਇਹਨਾਂ ਦਾ ਖਹਿੜਾ ਹੀ ਛੱਡ ਦੋ ਯਾਰ। ਹੈ ਜਿਹੜਾ ਕੋਈ ਆਜ਼ਾਦ ਜਿਹਾ ਬੰਦਾ ਖੜਾ ਹੁੰਦਾ ਪਿੰਡਾਂ ਵਾਲਾ, ਘਰੇਲੂ ਜਿਹਾ, ਉਹਨੂੰ ਵੋਟ ਪਾ ਦਿਆ ਕਰੋ।
ਪਾ ਦੇ।
ਇਹਨਾਂ ਦੀ ਅਕਲ ਨਾ 2 ਸਾਲਾਂ 'ਚ ਟਿਕਾਣੇ ਆ ਗਈ, ਫਿਰ ਦੇਖ ਲਿਓ। ਤੇ ਵੀਡੀਓ ਚੰਗੀ ਲੱਗੀ, ਸ਼ੇਅਰ ਕਰ ਦਿਓ।